ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ ਚ ਅਕਸਰੀ ਆਮ ਆਦਮੀ ਪਾਰਟੀ ਦਾ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇੋਰਟੀ ਤੇ ਆ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੀਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉੱਚ ਪੈਸੇ ਲੱਗਣ ਪਰ ਕੋਈ ਰੀ ਇੰਵੈਸਟਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੋਲ ਆਧਾਰ ਕਾਰਡ ਜਾ ਵੋਟਰ ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤੋ ਸਿੱਧਾ ਜਾਂ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪਤਾਲ ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ ਹਸਪਤਾਲ ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਵਿਕਸਿਤ ਕੰਟਰੀਆਂ ਚ ਵੀ ਸ਼ਾਇਦ ਇਦਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈ ਤੁਹਾਡੇ ਸਾਰੇ ਪਰਿਵਾਰ ਉਹਦੇ ਚ ਕਬਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰੁਸਤ ਰਹੀਏ ਪਹਿਲਾਂ ਇਹ ਹੀ ਦੁਆ ਕਰਦਿਆਂ ਹਰ ਇੱਕ ਬੰਦਾ ਜੋ ਪੰਜਾਬ ਦਾ ਉਸ ਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਜੇ 임ਪਲਨ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਨੇ ਪਰ ਇਹ 552 ਨੂੰ ਵੀ ਅਸੀਂ ਥੋੜੇ ਮਹੀਨਿਆਂ ਤੱਕ ਹਜ਼ਾਰ ਤੋਂ ਉੱਪਰ ਲੈ ਜਾਗੇ ਮਨ ਲ অলਮੋਸਟ ਤੁਸੀਂ ਦੇਖੋ بڑے ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ ਪੱਕਾਂ ਟੇਨੂ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹ ਜਿਹੇ ਪਿੰਡ ਚੋਂ ਆਨਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਅਰਜਿੰਦਰ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ ਪਟਿਆਲੇ ਦਾ ਪਰਚਾ ਕੱਟਦਾ ਹਲ ਜੋ ਪਟਿਆਲੇ ਦਾ ਪਰਚਾ ਕੱਟੋਂ ਹੁੰਦਾ ਤੁਰਦਾ ਪਰਚਾ ਹੀ ਹੁੰਦਾ ਹੈ ਉਹ ਕੋਲ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਸੋ 555 ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹੋਰ ਵੀ ਹਜ਼ਾਰ ਕ ਦੇ ਨੇੜੇ ਜਿਹੜੇ ਹੋਰ ਕਰਾਂਗੇ 1500 ਦੇ ਨੇੜੇ ਜਿਹੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮਿਲਦਾ 10 20 ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਤੜ ਹੋਊਗਾ ਤਾਂ ਉਹ ਇੰਪੈਲੈਂਟ ਹੋਊਗਾ ਕਿਤੇ ਇਹ ਪਾਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਸਟਰੀ ਨਾਲ ਰਿਲੇਟਡ ਹੈ ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰजेस ਡਬਲ ਕੀਤੇ ਸੀ 4 6 ਨੂੰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਹੈ 190 ਬੰਦਿਆਂ ਦੀ ਆਈ ਹੋਈ ਅਸੀਂ ਤਾਂ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਇਸਨੂੰ ਪੁਰਾਣੇ ਰੇਟ ਹੀ ਲਾਏ ਜਾਣ ਔਰ ਬਿਲਕੁਲ ਬੰਦਾ ਵੀ ਹੈ ਜਦੋਂ ਕਾਨੂੰਨ ਲਾਗੂ ਹੋ ਗਏ 4 6 ਤੋਂ ਬਾਅਦ ਵਾਲੇ ਉਹ ਚਾਹਣਗੇ ਉਹ 191 ਐਗਜ਼ੈਂਪਟਡ ਕਰ ਲਗੇ ਪੁਰਾਣੇ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਾਰਜ ਤੇ ਜਿਹੜੇ ਹੋਣਗੇ ਇੱਕ ਗੱਲਾਂ ਤਾਂ ਸਾਰੇ ਖਰਦੇ ਆ ਵਿਮਨ ਏਮਪਾਵਰਮੈਂਟ ਨਾਰੀ ਸ਼ਕਤੀ ਮਹਿਲਾ ਸ਼ਕਤੀ ਨੂੰ ਇੰਪਾਵਰ ਕਰਨਾ ਉਹਨੂੰ ਸ਼ਕਤੀਸ਼ਾਲੀ ਕਰਨਾ ਅਸੀਂ ਇੱਕ ਇਹੋ ਜਿਹਾ ਕਦਮ ਚੁੱਕ ਲੱਗੇ ਆ ਜੋ ਕੈਬਨਟ ਅੱਜ ਮਨਜ਼ੂਰ ਹੋ ਗਿਆ ਤੁੱਕ 50% ਦਾ ਰਿਜ਼ਰਵੇਸ਼ਨ ਹੈ ਸਰਪੰਚੀ ਚ ਲੇਡੀਜ਼ ਲਈ ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ ਉਹਨਾਂ ਨੂੰ ਹਾਜੂਰ ਸਾਹਿਬ ਨਾ ਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ ਐ ਬਖ ਵਖ ਬੈਚਸ ਦੇ ਵਿੱਚ ਚਲੇ ਜਾਣਗੇ ਤੇ ਨਦੇੜ ਸਾਹਿਬ ਤਖਤ ਜੀ ਹਯੂਰ ਸਾਹਿਬ ਦੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਬਟ ਉਹ ਉਹ ਪੰਜਾਬ ਸਰਕਾਰ ਦੇ ਕਰੂਗੀ ਇੱਕ ਨਾਲ ਦੀ ਨਾਲ ਪੁੰਧੜ ਫਲੀਆਂ ਅਰੀ ਗੱਲ ਐ ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ ਪੰਚਾਂ ਦਾ ਤੇ ਨਾਲੇ ਉਹ ਮੱਥਾ ਟੇਕ ਕੇ ਆਉਣਗੇ ਨਾਲੇ ਟ੍ਰੇਨਿੰਗ ਹੋ ਜਾਊ ਦੋ ਦੋ ਦਿਨ ਦੀ ਟ੍ਰੇਨਿੰਗ ਹੈ ਤਿੰਨ ਦਿਨ ਅਸੀਂ ਉਹਨਾਂ ਨੂੰ ਹਾਇਰ ਸਾਹਿਬ ਵਾਸਤੇ ਪੰਜ ਦਿਨ ਦਾ ਕਰਾਂਗੇ ਉਹ ਸੀ ਕਰ ਰਹੇ ਪਹਿਲਾਂ ਉਹ ਤੁਸੀਂ ਪੁੱਛੋਗੇ ਕਰਟੇਰੀਆ ਕੀ ਹੈ ਜਿਹੜੀਆਂ ਲੇਡੀਆਂ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ ਕੰਮ ਕਰਾ ਰਹੀਆਂ ਭਾਵੇਂ ਸਰਪੰਚੀ 'ਚ ਤਾਂ ਸੀ ਕਰ ਸਿੰਬਲ ਵੀ ਨਹੀਂ ਦਿੱਤਾ ਸੀਗਾ ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਤੇ ਅਬਾਪਾ ਦੇ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪਹਿਲਾ ਬੈਚ ਕਦੋਂ ਜਾਊਗਾ ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ ਤੇ ਕੱਲ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਮਨਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ CISF ਪੰਜਾਬ ਦੇ ਵਿੱਚ ਆ ਸਕਦੀ ਹੈ ਕਾਂਗਰਸ ਦੀ ਸਰਕਾਰ ਬਣਿਆ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ ਕੈਪਟਨ ਸਾਹਿਬ ਦੀ ਸਰਕਾਰ ਸੀ 21 ਜੋ ਹੈ ਫੈਸਲਾ ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਚ ਕਿਸੀ ਇੱਕ ਕਾਨੂੰਨ ਨੂੰ ਕੈਨਸਲ ਕਰਨ ਲੱਗਿਆ ਸਾਡੇ ਕੋਲ ਪੰਜਾਬ ਪੁਲਿਸ ਸક્ષਮ ਹੈ ਕਾਬਿਲ ਹੈ ਡੇਮਾਂ ਦੀ ਰਾਖੀ ਕਰਨ ਲਈ ਵੀ ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ ਕਿਉਂਕਿ ਬੀਐਸਐਫ ਦੇ ਨਾਲ ਹੀ ਹੋ ਜਾਂਦੇ ਨੇ ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਮਤਾਂ ਸਭਾ ਚ ਰੈਜ਼ੋਲੂਸ਼ਨ ਲਈ ਆ ਕੇ ਰੱਦ ਕਰ ਦਾਂਗੇ ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਸੀਆਈਐਸਐਫ ਲਾ ਦਾਂਗੇ ਪਾਖੜਾ ਨੰਗੜ ਤੇ ਪੌਂਗ ਡੈਮ ਤੇ ਫਲਾਣੇ ਦੇ ਧਮਕਿਤ ਉਹਦੇ ਪੈਸੇ ਇੰਨੇ ਦੇਓ ਜੀ ਸਾਢੇ 7 ਕਰੋੜ ਜਿਹਦਾ ਪਹਿਲੀ ਫਿਲਪੇਜਰ ਸਾਢੇ 7 ਕਰੋੜ ਰੁਪਏ ਪਾਰੀ ਗਰ ਅਸੀਂ ਤੁਹਾਡੇ ਤੋਂ ਲਿਆ ਕਰਾਂ ਕਿਉਂ ਦੀ ਵੀ ਪੈਸੇ ਸੀ ਇਹੀ ਕੰਮ ਪੰਜਾਬ ਪੁਲਿਸ ਫਰੀਚ ਕਰ ਰਹੀ ਹੈ ਸੋ ਸੀਆਈਐਸ ਐਫ ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰਨ ਦੀ ਗੱਲ ਨੂੰ ਕਿ ਅਸੀਂ ਜੇ ਸਰਹਾਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ ਤੇ ਜੇ ਤੁਹਾਡਾ ਕੋਈ ਸਵਾਲ ਹੈ ਸਰ ਜੀ 20 ਅਡੇ ਫਾਰਮ ਲੈ ਕੇ ਵੀ ਕੋਈ ਬਿੱਲ ਜਾਂ ਕੋਈ ਹਾਂ ਉਹ ਡਰਾਫਟ ਕਰ ਰਹੇ ਆ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣ ਜਾ ਰਿਹਾ ਹੈ ਪਰ ਉਹਦੇ ਵਾਸਤੇ ਸਟੇਕ ਹোলਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਇਹਦੇ ਵਾਸਤੇ ਸਾਨੂੰ टाइम चाहता होगा तो अवॉगे नहीं आ जाएगा विधानसभा में पेश कर देंगे पेश करने के बाद हम उसपे चर्चा के लिए पब्लिक जो फॉर्म है वो खोलेंगे कि आप बताइए कोई भी बता सकता है कोई भी राय दे सकता है उसमें ਆ ਜਾਇਗਾ ਜਿਹੜਾ ਕੇਸ ਵੀ ਹੋਈ ਹੈ ਮੈਂ ਇਹ ਕਹਿੰਦਾ ਦੇਖੋ ਕਾਨੂੰਨ ਬਹੁਤ ਵੱਡਾ ਹੈ ਔਰ ਕਾਨੂੰਨ ਰਹਿਣਾ ਹੈ ਇਹ ਫੋਰਐਵਰ ਕਾਲੀ ਚ ਕੋਈ ਐਸਾ ਕਲॉज ਨਾ ਹੋ ਜੇ ਜਾਂ ਐਸਾ ਕਲॉज ਰਹਿ ਨਾ ਜਾਵੇ ਕਿ ਜੀਚੋ ਕਵਰ ਨਹੀਂ ਹੁੰਦਾ ਫਲਾਨਾ ਨਹੀਂ ਹੁੰਦਾ ਤੇ ਕਾ ਨਹੀਂ ਹੁੰਦਾ ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਤੇ देखो क्या हो क्या होता है ना होता पता क्या पार्लियामेंट में भी ऐसे ही होता बिल आ जाता है उसके बाद उसको कंसल्टेंट कमेटी के पास भेज देते हैं तो बिल मींस बेसिक और कंसल्टेंट कमेटी जो पब्लिक को बुलाती है जैसे स्टैंडिंग कमेटीज होती है मैं भी मेंबर रहा हूं दो तीन कमेटियों का तो वहां पब्लिक को बुलाते हैं क्या बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहाँ तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है ਕਿ ਕੰਸਲਟ ਨਹੀਂ ਸੁਨੀਲ ਜਾਖੜ ਕਹਿ ਰਹੇ ਨੇ 655 ਨਾਲ ਵੀ ਗੱਲ ਕਰੋ ਸੁਨੀਲ ਜਾਖੜ ਕਹਿ ਰਹੇ ਨੇ 655 ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ ਕੌਣ ਕਹਿ ਰਿਹਾ ਸੁਨੀਲ ਜਾਖੜ ਕਿਹੜੀ ਪਾਰਟੀ ਚ ਹੈ ਅੱਜਕੱਲੋ ਅੱਜ ਪਾਜਪਾ ਨਹੀਂ ਫਿਲਹਾਲ ਹਨ ਅੱਜਕੱਲ ਪਾਜਪਾ ਤੇ ਮੈਂ ਆਹੀ ਤੱਕ ਕਹੀ ਜਨਾ ਕਿ ਉਹਨਾਂ ਨਾਲ ਸਾਰੇ 655 ਨਾਲ ਹਰ ਧਰਮ ਦੇ ਗੁਣੀ ਗੈਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਬੇ ਅਸੀਂ ਗੱਲ ਨਹੀਂ ਕਰਦੇ ਉਨਨ ਕੋ ਜੀ ਇਹਦੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਹੈ ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਏ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਉਹ ਸਾਰੇ ਕਿ ਪ੍ਰੈਕਟਿਸ ਦੇ ਕੇ ਪਬਲਿਕ ਦੇ ਕੇ ਗੱਲ ਦੇ ਕੇ ਗੱਲ ਕਰੀਰ ਕਰ ਦੋ ਕਿ ਕੱਲ ਵੀ ਲਾ ਰਿਹਾ ਹੈ ਅਗਲੇ ਸੈਸ਼ਨ ਚ ਲੈ ਕੇ ਆਵਾਂਗੇ ਨਹੀਂ ਨਹੀਂ ਅਸੀਂ ਕਪੀਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਸੀਐਮ ਖਾ ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ੍ਹ ਪੀਜੀਆਈ 111 ਜਾਂ 32 ਵਿੱਚ ਦੀ ਹੈ ਹਾਂ ਇੰਪੈਲਨ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਨੇ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉੱਚ ਪੀਜੀਆਈ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾਂ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀ ਵਾਲੀ ਉੱਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਪੈਲੈਂਟ ਨੇ ਸੋ ਹਾਂ ਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਜੋ ਕੇਸਿੰਗ ਬਿਲ ਆਪ ਲਾ ਰਹੇ ਹੋ ਉਸ ਵਿੱਚ ਸਜ਼ਾ ਦਾ ਕੀ ਪ੍ਰਬੰਧ ਹੈ ਉਮਰ ਕਹਿ ਰਿਹਾ ਹੈ ਯਸ ਉਮਰ ਕਹਿ ਰਿਹਾ ਨਹੀਂ ਨਹੀਂ ਦੇਖੋ ਕੁਝ ਦੇਰੀ ਹੋਏਗੀ ਨਾ ਕੱਲ ਨੂੰ ਤੁਹਾਨੂੰ ਦੱਸਾਂਗੇ ਹੁਣ ਫਿਰ ਵਿਧਾਨ ਸਭਾ ਫਿਰ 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 ਅੱਜੀ ਕਰ ਲਈਏ ਫਿਰ ਵਿਧਾਨ ਸਭਾ ਕੱਲ ਰਹਿਣ ਦੀ ਹੈ ਕੱਲ ਨੂੰ ਆ ਜਾਓ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਇਹ ਸਰ ਦੇ ਗੱਲ ਕੀਤੇ ਹੋ ਖਟਾਨ ਵਾਸਤੇ ਪੰਜਾਬ ਦੇ ਜੇਲ੍ਹਾਂ 'ਚ ਵੀ ਉਹ ਸੀਐਸਫ ਲੱਗੀ ਹੋਈ ਹੈ ਕੀ ਪੰਜਾਬ ਦੇ ਜੇਲ੍ਹਾਂ 'ਚ ਵੀ ਤੁਸੀਂ ਬਾਤ ਕਰੋਗੇ ਸੀਐਸਫ ਸੈਕਟਰੀਏਟ 'ਚ ਵੀ ਹੈ ਸੈਕਟਰੀਏਟ 'ਚ ਵੀ ਹੈ ਇਹ ਸਭ ਯਾਨੀ ਸਰ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਟਾਈਮ ਤੇ ਸੀਐਸਫ ਲਾ ਦਾਂਗੇ ਇਹਨੇ ਪੈਸੇ ਦੇ ਉਪਲੰਗ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸક્ષਮ ਹੈ ਜੇ ਤਾਂ ਜੇਲ੍ਹ ਕਿਉਂ ਰੋਕੀ ਸਰ ਜੇਲ੍ਹਾਂ 'ਚ ਵੀ ਹੈ ਨਾ ਤੁਹਾਡੇ ਕੋਲ ਲਾਕ ਦਾ ਸੈਕਟਰੀਏਟ 'ਚ ਪੰਜਾਬ ਪੁਲਿਸ 'ਚ ਅੱਜ ਤੁੱਤੋਂ ਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀਸੀ ਕੇ ਪੰਜਾਬ ਦੇ 27 28 ਸਾਲ ਪਹਿਲਾਂ ਦੀ ਗੱਲ ਹੋਣੀ 80 ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ 80 ਹਜ਼ਾਰ ਸੀ ਅੱਜ ਵੀ 80 ਹਜ਼ਾਰ ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜੇ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਸੀ ਫਨਗਿਰੂੜਾ ਕਿਸੇ ਸੀਆਈ ਹੈ ਸਕਦੀ ਸੱਚ ਹੈ ਸੀਐਮ ਸਰ ਨੇ ਤੇ ਪੰਜੇਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੁੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਉਹਨਾਂ ਨੂੰ ਕੀ ਕਹਣਾ ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਅਮੋਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ ਲਾਈਨ ਆਰਡਰ ਦੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਬਾਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹ ਉਹਨ ਦੇ ਉਹਨ ਉਹਨੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ ਅਰਵਿੰਦ ਕੇਜਰੀਵਾਲ ਤੇ ਕਰਾ ਦਿਓ ਕਰਾ ਦਿਓ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੇ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਹੈ ਮੈਂ ਤੇ ਮੈਂ ਪਹਿਲੇ ਤਿਆਰੀ ਕਰੀ ਬਠਾ ਕਿਸੇ ਕੋਰਟ ਚ ਜਾਣਾ ਨਾਲੇ ਕਹਿੰਦਾ ਮੈਂ ਪਰਚਾ ਕਰਾਉ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੌਨਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾ ਕੀ ਬੜੀ ਜੀ ਮੈਂ ਦੱਸੂਗੀ ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਆ ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਸਰ ਬਾਜਵਾ ਕਿ ਤੁਹਾਡੀ ਕੀਦੇ ਕੀਦੇ ਨਾਲ ਹੈ ਬਾਜਵਾ ਸਾਹਿਬ ਇੱਕ ਜੀ ਸ਼ਰੀਰ ਚੱਕੜ ਵੀ ਫਲਾਵਰ ਨਿਧਰਾ ਹੈ ਇਹ ਆ ਵੀ ਦੇ ਮਾਮਲੇ ਚ 3.5 ਸਾਲਾਂ ਚੋ ਕਹਿੰਦੇ ਦੱਸ ਦੇਣਾ ਕਿ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਦਵਾਈ ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋ ਹੋਊਗਾ ਸਰਕਾਰ ਦਾ ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 ਚ ਉਹ ਨਹੀਂ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ ਦੱਸ ਦੇਣ ਡਾਟਾ ਉਹਨਾਂ ਕੋਲ ਜੱਦ ਨਹੀਂ ਹੋਊਗਾ ਮੇਰੇ ਨਾਲੋਂ ਮੈਂ ਮੈਨੂੰ ਤਾਂ 3 ਸਾਲ ਹੀ ਹੋਏ ਨੇ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨਤਮਨ ਨੂੰ ਗਾਲਾਂ ਕੇ ਜੀ ਵਾਲ ਨੂੰ ਗਾਲਾਂ ਬਸ ਕਰੋ ਯਾਰ ਕੋਈ ਪੋਜੀਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਉਹੀ ਦੇਦੇ ਸਾਨੂੰ 92 95 ਲੋਕਾਂ ਨੇ ਸੀਐਨ ਸਾਹਿਬ ਆਪਾਂ ਪੋਜੀਟਿਵ ਨੋਟ ਤੇ ਗੱਲ ਕਰਦੇ ਜਿਹੜਾ ਉਹ ਸਰਕਾਰ ਹੱਲ ਬਿਲ ਲੈ ਕੇ ਆਈ ਹੈ ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੋ ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜੱਜਥੇਬੰਦੀਆਂ ਨਾਲ ਜਾਂ ਤਾਂ ਬਖਵਕ ਧਾਰਮਿਕ ਗੁਣੀ ਵਿਗਿਆਨੀ ਬੰਦੇ ਉਹ ਸਾਰਾ ਪਬਲਿਕ ਹੋਊਗਾ जो आधार कार्ड और वोटर कार्ड से जो लोग अपना जो पांच सौ हॉस्पिटल सरकारी में कराएंगे तो इसके लिए कोई एक मॉनिटरिंग भी रखेंगे हॉस्पिटलों का क्योंकि हिमाचल में हमने देखा कि एक मामला चल रहा है स्वास्थ्य विभाग का जो पिछली सरकार थी हिमाचल में उसमें कई बिल ऐसे आए हैं सरकार को भुगतान के लिए वो अभी पेंडिंग नहीं नहीं इसमें बिल है ही नहीं नहीं, जो आपको देगा, नहीं नहीं वो तो आ, हम उस पर मॉनिटर रखेंगे कितना खर्चा आया कितना खर्चा आया वो हम उस हॉस्पिटल को पे कर देंगे तो कोई रि या या बिल नहीं लेने की जरूरत से, कि वो पहले बिल कटाए फिर उसके बाद बिल हमारे पास जमा करवाए हम वापस नहीं ऐसा नहीं ना भी जाया। <laughs> ਸੀਐਮ ਸਰ ਕਦੋਂ ਚਿੱਟਾ ਆਇਆ ਸੀ ਕੋਈ ਤਰੀਕਾ ਦੀ ਜਦੋਂ ਉਹ ਆਇਆ ਸੀ ਚਿੱਟਣ ਵਾਲੀ ਆਇਆ ਸੀ ਲੈਂਡ ਬੁਲਿੰਗ ਦਾ ਸੀਐਮ ਸਾਹਿਬ ਦਾ ਦਰਵਾਜ਼ਾ ਲੱਗ ਲੈਂਡ ਬੁਲਿੰਗ ਦਾ ਲੈਂਡ ਬੁਲਿੰਗ ਲੈ ਕੇ ਸਾਰਾ ਵਿਵਾਦ ਇੱਕ ਹੋ ਗਿਆ ਵਾ ਜਿਹੜੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲ ਦੇ ਵਿੱਚ 8000 ਕਸਾਲ ਸੀਗੇ ਸਿਰਫ 15 ਬੰਦੇ ਹੀ ਲੈਂਡ ਬੁਲਿੰਗ ਨੇ ਆਏ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਜੀ ਉਹ ਜੋ ਐਕ acquisition ਤੇ ਲੈਂਡ ਪੂਲਿੰਗ ਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਲੈਂਡ ਪੂਲਿੰਗ ਚ ਮਰਜ਼ੀ ਐ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਐਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਸਿਰਫ ਕਿਸਾਨ ਪਤਾ ਵਿਰੋਧ ਕਰ ਰਹੇ ਤੁਹਾਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੋਈ 18 ਤਰੀਕ ਦੀ ਕਿੰਨੇ ਨੇ ਅਸ ਕਾਨੂੰਨੀ ਕਿਸਾਨ ਜਿਹੜਾ ਉਹ ਕਹਦੇ ਵੀ 4 ਦਾ ਸੈਕਸ਼ਨ ਜਿਹੜਾ 4 ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਨੋਟਿਫਿਕੇਸ਼ਨ ਕਰਤੀ ਆ ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਭਾ ਬਹੁਤ ਪਲੀਜ਼ ਕਲੀਅਰ ਕਰ ਦਿਓ ਹੈ ਸੈਕਸ਼ਨ 4 ਨੂੰ ਲੇਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆਂ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ इवन ਜਿਹੜੇ ਮੇਰਾ ਸੰਗਰੂਰ ਕਰਾਇ ਤੇ ਘਰ ਹੈ ਉਹ ਕਲੋਨੀ ਇਲੀਗਲ ਹੈ ਤੁਸੀਂ ਵੀ ਰਹਿੰਦੇ ਹੋਗੇ ਇਲੀਗਲਾਂ ਚ ਕਿਉਂਕਿ ਨਾ ਸੀਵਰੇ ਪਾਉਂਦੇ ਆ ਨਾ ਕੋਈ ਪਾਰਕ ਨਾ ਨਕਸ਼ੇ ਚ ਦਿਖਾਉਂਦੇ ਨੇ ਇੰਨੀ ਸੜਕ ਹੈ ਸੜਕ ਇੰਨੀ ਵੇਚ ਜਾਂਦੇ ਆ ਪਾਰਕ ਵੇਚ ਜਾਂਦੇ ਆ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਟਰਾਂ ਦੇ ਗਲ ਪਾ ਜਾਂਦੇ ਆ ਵੀ ਆ ਲੋ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ ਬਾਅਦ ਚ ਪਤਾ ਲੱਗਦਾ ਯਾਰ ਅਸਾਂ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹ ਤਾਂ ਭੱਜ ਗਿਆ ਡਿਵੈਲਪਰ ਤਾਂ ਹਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਦਾ ਪੰਜਾਬ ਯਾਰ ਇਹ ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਬੁਲਾਈ ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼ਵਨੀ? ਅਸਤੇ ਆਉਂਦੀ ਪਰਸੋਂ ਮੀਟਿੰਗ ਹੈ ਜੀ 18 ਦੀ ਨਹੀਂ ਨਹੀਂ ਕਿਸਾਨ ਕਿਸਾਨ ਨੇ ਕਿਸਾਨ ਨੇ ਹੋ ਮਤਲਬ ਕਿਸਾਨ ਲੀਡਰ ਹੈ ਹੈ ਕਿਸਾਨ ਲੀਡਰ ਦੇਖੋ ਕੈਸੀ ਬਾਤ ਆ ਇਹ ਨਾ ਆਪਣੇ ਵੜ ਗਿਆ ਹੈ ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਈ ਸੀ माफ़ी। देखो देखिये एस वाई एल पे कल कल ही मीटिंग हुई थी मैं दिल्ली से, तो से तो आ रह रह रहा हूं मैंने वहां बोला है कि इंडस्ट्री टी जो माननीय जल शक्ति मंत्री सी आर पाटिल साहब भी थे और माननीय मुख्यमंत्री हरियाणा सैनी साहब भी थे अफसर भी थे सारे मैंने वहां ये कहा इंडस्ट्री टी आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो जेलम का तो पानी हमारे पास नहीं आ सकता जेलम पार है जेलम से हमारा नहीं है चनाब का रावी का उज्ज उज्ज दरिया एक कश्मीर नदी है वो सारा पानी पंजाब आएगा पोंग डैम में आ जाए रंजीत सागर में आ जाए भाखड़ा में आ जाए तेईस एम पानी आ सकता है पंजाब को हम जग, हमारा झगड़ा एस वाई का एक या दो एम के लिए तेईस आ गया तो मैं तेईस को कहां संभालूंगा नहरें बनानी पड़ेंगी और नहरों में से पानी पंजाब में भी निकलेगा खेतों के लिए जो बच जाएगा आगे जाओ चाहे अरब साहब में डाल देना तेईस एम एफ तो बहुत इतना होता है।, है तो मेरे पास पानी आ जाएगा मैं मैं कैसे उसको रोक रोक लूंगा वो तो कुदरत का बहाव है है ना तो तेईस एम आ सकता है चनाब का रावी का उज्जका और कश्मीर नदी का बस बस यही डर है कि कहीं प्रधानमंत्री घाना गए गए? आगे आज आ, आ, आ जाएंगे चलो चलो देश में वेलकम करेंगे उनका पता नहीं कौन कौन से कंट्री मगनेशिया गलवेशिया तरवेशिया पता नहीं कहाँ कहाँ जा रहे हैं जहां 140 करोड़ बंदा रह रहा वहां रह नहीं रहे वो और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता है यहां कि जेसीबी चल रही जे है जेसीबी हो जेसी भी होना चाहिए चल बस करो यार होना हम सारे मोदी भी उन्हें ग्यारह साल च एक प्रेस कॉन्फ्रेंस की मैं रोज तीन कर दूसरा सब कुछ होगा जी इलाज का मतलब इलाज है इसमें ये नहीं है कि आपका जो दिल है वो नहीं हम कवर करेंगे फेफड़े कवर कर लेंगे ये नहीं है इसमें इसमें पूरा शरीर है इसमें बुखार से लेके जुकाम से लेके खुदा ना खासता बड़ी कोई बीमारी हो किसी को सारा कवर है मुझे लगता सबसे पहला मरीज यही होगा ਕਿਹੜੀਆਂ ਕੰਮਾਂ 'ਚ ਪੈ ਗਿਆ ਤੂੰ ਕਿਉਂ ਪੁੱਛੀ ਜਾਂਦਾ ਯਾਰ ਤੂੰ ਐਂ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ